आपको क्या कहती हैं?
ਭਾਜੀ, ਮੈਨੂੰ ਉਹਦੀ ਪਤਾ ਕੀ ਅਦਾ ਪਸੰਦ ਆਈ ਹੈ?
क्या क्या?
ਸ਼ਰਾਫਤ।
हाय।
ਔਰ ਯਕੀਨ ਕਰੋ, ਉਹਦੀ ਵਾਲਦਾ ਨੇ, ਮੈਂ ਉਹਨਾਂ ਦੇ ਘਰ ਤਿੰਨ ਮਹੀਨੇ ਰੰਗ ਕੀਤਾ ਹੈ, ਵੱਡਾ ਘਰ ਹੈ ਉਹਨਾਂ ਦਾ।
अच्छा।
ਓ।
ਉਹਦੀ ਮਾਂ ਨੇ ਕਿਹਾ ਇਹਦੇ ਸਾਮ੍ਹਣੇ ਨਹੀਂ ਆਉਣਾ ਤੇ ਨਹੀਂ ਆਈ।
तीन महीने तुम उनके घर रंग करते रहे हो?
ਨਹੀਂ ਆਈ। ਉਹਨੇ ਕਿਹਾ ਇੱਧਰ ਰੰਗ ਜਿਹੜਾ ਕਰਨ ਵਾਲਾ, ਤੂੰ ਇੱਧਰ ਆਉਣਾ ਹੀ ਨਹੀਂ, ਨਹੀਂ ਆਈ। ਔਰ ਇਹ ਇਸ਼ਾਰਾ ਸਿਰਫ ਮੈਂ ਹੀ ਸਮਝਿਆ ਕਿ ਉਹ ਕੀ ਕਹਿਣਾ ਚਾਹੁੰਦੀ ਹੈ ਦਿਲ ਦਿਲ 'ਚ ਸਾਨੂੰ।
जो तीन महीने वो सामने नहीं आई।
ਨਾ।
ਹਾਰੂਨ ਸਾਹਿਬ, ਇਹ ਗੱਲ ਸਹੀ ਹੈ, ਮੈਂ ਜਿਹੜੀ ਗੱਲ ਹੱਕ ਦੀ ਹੈ ਮੈਂ ਮੰਨਦਾ ਵਾਂ। ਵ- ਘਰ ਉਹਨਾਂ ਦਾ ਵੱਡਾ ਹੀ ਆ।
ਵੱਡਾ ਹੈ।
ठीक है।
ਮੈਂ ਉਹਨਾਂ ਦੇ ਘਰ ਵਾਇਰਿੰਗ ਕੀਤੀ ਹੈ, ਸੱਤ ਉਨੱਤੀ ਦੀ ਤਾਰ ਸਾਰੀ ਮੈਂ ਪਾਈ ਆ ਉਹਨਾਂ ਦੇ ਘਰ।
ਹੂੰ।
अच्छा अच्छा।
ਸਰ, ਬੋਰਡ ਮੈਂ ਪਰੋਏ ਆ, ਬਾਹਰ ਡੀਪੀ ਉਹਨਾਂ ਦੀ ਮੈਂ ਮੇਨ ਲਾਈ ਆ।
मैं करना है।
ਤਿੰਨ ਕੁ ਮਹੀਨੇ ਲੱਗੇ ਆ ਮੈਨੂੰ ਸਾਰਾ, ਲੇਕਿਨ ਸਾਮ੍ਹਣੇ ਨਹੀਂ ਆਈ।
और
ਇਸ਼ਾਰਾ ਉਹਨੇ ਮੈਨੂੰ ਦਿੱਤਾ ਵਾ, ਸਿਗਨਲ ਦਿੱਤੇ ਪੂਰੇ, ਸਾਮ੍ਹਣੇ ਨਾ ਆ ਕੇ।
सामने ना आके।
ਭਾਈ ਜੀ, ਇਹਨੇ ਇੱਕ ਰੁਪਈਆ ਨਹੀਂ ਛੱਡਿਆ।
ओ
ਯਕੀਨ ਕਰੋ, ਤੇਰੇ ਭਰਾ ਨੇ ਵੀਹ ਹਜ਼ਾਰ ਰੁਪਇਆ ਛੱਡਿਆ। ਮਾਂ ਨੇ ਕਿਹਾ ਮੈਂ ਨਹੀਂ ਦੇਣਾ।
ओ।
ਮੈਂ ਕਿਹਾ ਮਾਂ ਜੀ ਨਾ ਦਿਓ।
कितना बिल कितना था टोटल?
ਅਠਾਈ ਲੱਖ ਰੁਪਇਆ ਸੀ ਭਾਈ।
वो तो जो बीस हजार चेक है।
ਵੀਹ ਹਜ਼ਾਰ ਛੱਡਿਆ।